ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵਈ, ਤਾਂ ਮਨ ਬਿਰਥਾ ਜਾਏ। ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵਈ, ਤਾਂ ਮਨ ਬਿਰਥਾ ਜਾਏ। ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨੈ ਤਾਂ ਹਰ ਮਿਲੈ, ਤਾਂ ਵਿੱਚੋਂ ਹਉਮੈ ਜਾਏ। ਰਹਾਉ। ਹਉਮੈ ਸਭ ਸ਼ਰੀਰ ਹੈ, ਹਉਮੈ ਓਪਤ ਹੋਏ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁਝ ਨਾ ਸਕੈ ਕੋਏ। ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨ ਬੁਝਿਆ ਜਾਏ। ਹਉਮੈ ਵਿੱਚ ਜੀਉ ਬੰਧ ਹੈ, ਨਾਮ ਨ ਵਸੈ ਮਨ ਆਏ। ਨਾਨਕ ਸਤਿਗੁਰ ਮਿਲਿਆ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ। ਨਾਨਕ ਸਤਿਗੁਰ ਮਿਲਿਆ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਤਿਕਾਰਿਓ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਬਚਨ ਆਪ ਜੀਆਂ ਨੇ ਸਰਵਣ ਕੀਤੇ ਹਨ, ਸ਼੍ਰੀ ਗੁਰੂ ਅਮਰਦਾਸ ਜੀ ਦੁਆਰਾ ਉਚਾਰਨ ਵਡਹੰਸ ਰਾਗ ਅੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਸੱਠ ਉੱਤੇ ਸੁਭਾਇਮਾਨ ਹਨ। ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਆਓ ਰਹਾਉ ਦੀਆਂ ਪੰਕਤੀਆਂ, ਜੋ ਕਿ ਸ਼ਬਦ ਦਾ ਕੇਂਦਰੀ ਭਾਵ ਹੁੰਦੀਆਂ ਹਨ, ਦਾ ਸੰਗਤੀ ਰੂਪ ਵਿੱਚ ਗਾਇਨ ਕਰੀਏ। ਹਰ ਚੇਤ ਮਨ ਮੇਰੇ, ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ, ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨੈ ਤਾਂ ਹਰ ਮਿਲੈ, ਹੁਕਮ ਮੰਨੈ ਤਾਂ ਹਰ ਮਿਲੈ। ਤਾਂ ਵਿੱਚੋਂ ਹਉਮੈ ਜਾਏ, ਤਾਂ ਵਿੱਚੋਂ ਹਉਮੈ ਜਾਏ। ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨੈ ਤਾਂ ਹਰ ਮਿਲੈ, ਤਾਂ ਵਿੱਚੋਂ ਹਉਮੈ ਜਾਏ। ਰਹਾਉ। ਰਹਾਉ ਦੀਆਂ ਇਹਨਾਂ ਪੰਕਤੀਆਂ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮੇਰੇ ਮਨ, ਤੂੰ ਗੁਰੂ ਦਾ ਸ਼ਬਦ ਵਸਾਉਣ ਦੀ ਕਮਾਈ ਕਰ ਤੇ ਪਰਮਾਤਮਾ ਦਾ ਨਾਮ ਸਿਮਰਦਾ ਰਹਿ। ਜੇਕਰ ਤੂੰ ਗੁਰੂ ਦਾ ਹੁਕਮ ਮੰਨੇਗਾ ਤਾਂ ਤੈਨੂੰ ਪਰਮਾਤਮਾ ਮਿਲ ਪਵੇਗਾ, ਤਾਂ ਤੇਰੇ ਅੰਦਰੋਂ ਹਉਮੈ ਦੂਰ ਹੋ ਜਾਵੇਗੀ। ਇਸ ਸ਼ਬਦ ਵਿੱਚ ਗੁਰੂ ਸਾਹਿਬ ਨੇ ਹਉਮੈ ਦਾ ਇਲਾਜ ਤੇ ਇਸ ਤੋਂ ਬਚਣ ਦਾ ਢੰਗ ਦੱਸਿਆ ਹੈ। ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਆਪਾਂ ਇਹ ਵੇਖਣਾ ਹੈ ਕਿ ਹਉਮੈ ਕੀ ਹੈ। ਜੀਵ ਪਰਮਾਤਮਾ ਦਾ ਹੀ ਅੰਸ਼ ਹੈ। ਜਿਵੇਂ ਸਾਗਰ ਦੀ ਬੂੰਦ ਸਾਗਰ ਤੋਂ ਵੱਖ ਨਹੀਂ, ਸਾਗਰ ਦੀ ਬੂੰਦ ਦਾ ਅਸਲਾ ਤੇ ਸਾਗਰ ਇੱਕ ਹੀ ਹੈ, ਇਸੇ ਤਰ੍ਹਾਂ ਜੀਵ ਤੇ ਪਰਮਾਤਮਾ ਵੀ ਇੱਕ ਹੀ ਹੈ। ਜਿਵੇਂ ਸਾਗਰ ਦਾ ਅਸਲਾ ਇੱਕ ਹੈ, ਇਸੇ ਤਰ੍ਹਾਂ ਜੀਵ ਤੇ ਪਰਮਾਤਮਾ ਦਾ ਅਸਲਾ ਵੀ ਇੱਕ ਹੈ। ਪਰ ਕੀ ਗੱਲ ਹੈ ਕਿ ਮਨੁੱਖ ਇੰਜ ਪ੍ਰਤੀਤ ਕਰਦਾ ਹੈ ਜਿਵੇਂ ਉਹ ਸਰਬ ਵਿਆਪਕ ਪ੍ਰਭੂ ਤੋਂ ਵੱਖ ਹੈ। ਗੁਰੂ ਸਾਹਿਬ ਜੀ ਇਸ ਦਾ ਉੱਤਰ ਦਿੰਦੇ ਹੋਏ ਕਹਿੰਦੇ ਹਨ, ਇਹ ਗੱਲ ਹਉਮੈ ਕਾਰਨ ਹੈ, ਮਮਤਾ ਅਹੰਕਾਰ ਕਾਰਨ ਹੈ। ਜੀਵ ਇੰਜ ਪ੍ਰਤੀਤ ਕਰਦਾ ਹੈ, ਮੈਂ ਕੁਝ ਹੋਰ ਹਾਂ, ਉਹ ਕੁਝ ਹੋਰ ਹੈ, ਇਹ ਮੇਰਾ ਹੈ, ਇਹ ਉਸਦਾ ਹੈ। ਜਦੋਂ ਇਹ ਮੇਰ ਤੇਰ ਦਾ ਸਿਲਸਿਲਾ ਕਾਇਮ ਹੋ ਜਾਵੇ ਤਾਂ ਸਮਝ ਲੈਣਾ ਚਾਹੀਦਾ ਹੈ ਹਉਮੈ ਦਾ ਬੀਜ ਬੀਜਿਆ ਜਾ ਚੁੱਕਾ ਹੈ। ਇਸੇ ਹਉਮੈ ਦੇ ਪਰਦੇ ਕਾਰਨ ਹੀ ਜੀਵ ਆਪਣੇ ਪਰਮ ਸਰੂਪ ਪਰਮਾਤਮਾ ਨੂੰ ਭੁੱਲ ਗਿਆ ਹੈ। ਪਰਮਾਤਮਾ ਦਾ ਦੇਸ ਨੇੜੇ ਹੀ ਹੈ, ਸਾਡੇ ਅੰਦਰ ਹੀ ਉਸਦਾ ਵਾਸਾ ਹੈ, ਪਰ ਕਿਉਂਕਿ ਸਾਡੇ ਤੇ ਪ੍ਰਭੂ ਦਰਮਿਆਨ ਹਉਮੈ ਦਾ ਪਰਦਾ ਹੈ ਜੋ ਕੇਵਲ ਤਿਤਲੀ ਦੇ ਪਰ ਜਿੰਨਾ ਸੂਖਮ ਹੈ, ਇਸ ਕਰਕੇ ਸਾਨੂੰ ਪਰਮਾਤਮਾ ਦੂਰ ਜਾਪਦਾ ਹੈ।
ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ, ਪਾਂਬੀਰੀ ਕੇ ਪਾਤ ਪੱਦੋ, ਬਿਨ ਪੇਖੇ ਦੂਰ ਆਇਓ। ਇਨਸਾਨ ਦਾ ਆਪਣੀ ਹਸਤੀ ਨੂੰ ਪਰਮਾਤਮਾ ਤੋਂ ਵੱਖ ਮੰਨਣਾ ਕਿ ਮੇਰੇ ਤੇ ਪਰਮਾਤਮਾ ਅੰਦਰ ਵਿੱਥ ਹੈ, ਇਸੇ ਵਖੇਵੇ ਦਾ ਨਾਮ ਹੀ ਹਉਮੈ ਹੈ। ਕਈ ਵਾਰ ਚਤੁਰ ਮਨੁੱਖ ਚੁੱਭੇ ਹੋਏ ਕੰਡੇ ਦੀ ਪੀੜ ਤੋਂ ਬਚਣ ਲਈ ਮਖਮਲੀ ਜੁੱਤੀ ਪਾ ਕੇ ਤੁਰਦਾ ਹੈ, ਕਿਉਂਕਿ ਉਹ ਇਹ ਸਮਝਦਾ ਹੈ ਕਿ ਮਖਮਲੀ ਜੁੱਤੀ ਉਸਦੇ ਕੰਡੇ ਦੀ ਪੀੜ ਨੂੰ ਦੂਰ ਕਰ ਦੇਵੇਗੀ। ਪਰ ਇਹ ਉਸਦੀ ਭੁੱਲ ਹੈ। ਮਖਮਲੀ ਜੁੱਤੀ ਕੰਡੇ ਦੀ ਪੀੜ ਨੂੰ ਦੂਰ ਨਹੀਂ ਕਰ ਸਕਦੀ। ਇਸੇ ਤਰ੍ਹਾਂ ਹਉਮੈ ਦੇ ਕੰਡੇ ਨਾਲ ਪੀੜਤ ਮਨੁੱਖ ਕਈ ਵਾਰ ਫੋਕਟ ਕਰਮ ਕਾਂਡਾਂ ਦੇ ਜਾਲ ਵਿੱਚ ਫਸ ਜਾਂਦਾ ਹੈ, ਕਿਉਂਕਿ ਉਹ ਇਹ ਸਮਝਦਾ ਹੈ ਕਿ ਉਹ ਹਉਮੈ ਦੇ ਕੰਡੇ ਦੀ ਪੀੜ ਤੋਂ ਬਚ ਜਾ, ਪਰ ਹੁੰਦਾ ਇਸ ਦੇ ਉਲਟ ਹੈ, ਪੀੜ ਵੱਧਦੀ ਹੈ, ਘਟਦੀ ਨਹੀਂ। ਪੰਚਮ ਗੁਰਦੇਵ ਨੇ ਭੈਰੋ ਰਾਗ ਦੇ ਸ਼ਬਦ ਅੰਦਰ ਵੱਖ-ਵੱਖ ਜੀਵ ਜੰਤੂਆਂ ਦੇ ਹਿੱਸੇ ਆਏ ਰੋਗਾਂ ਦੀ ਸੂਚੀ ਤਿਆਰ ਕੀਤੀ ਹੈ, ਜਿਸ ਵਿੱਚ ਮਨੁੱਖ ਦੇ ਹਿੱਸੇ ਹਉਮੈ ਰੋਗ ਹੀ ਦੱਸਿਆ ਹੈ। ਹਉਮੈ ਰੋਗ ਮਾਨੁਖ ਕੋ ਦੀਨਾ। ਹਉਮੈ ਨੂੰ ਦੀਰਘ ਰੋਗ, ਮਾਰੂ ਰੋਗ ਵੀ ਕਿਹਾ ਗਿਆ ਹੈ। ਹਉਮੈ ਰੋਗ ਵੱਡਾ ਸੰਸਾਰ ਅਤੇ ਹਉਮੈ ਰੋਗ ਕਠਿਨ ਤਨ ਪੀਰਾ। ਸਾਨੂੰ ਪਰਮਾਤਮਾ ਦੀ ਪ੍ਰਾਪਤੀ ਤਾਂ ਹੀ ਹੋ ਸਕਦੀ ਹੈ ਜੇਕਰ ਕੂੜ ਦੀ ਪਾਲ, ਹਉਮੈ ਦੀ ਕੰਧ, ਜਿਹੜੀ ਕਿ ਜੀਵ ਨੂੰ ਸਰਬ ਵਿਆਪਕ ਪ੍ਰਭੂ ਤੋਂ ਵੱਖ ਕਰਦੀ ਹੈ, ਉਹ ਢਹਿ ਢੇਰੀ ਹੋ ਜਾਏ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਹਉਮੈ ਜਾਈ ਤਾਂ ਕੰਤ ਸਮਾਈ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਹਉਮੈ ਪੈਦਾ ਕਿੱਥੋਂ ਹੁੰਦੀ ਹੈ? ਗੁਰੂ ਨਾਨਕ ਦੇਵ ਜੀ ਇਸ ਦਾ ਉੱਤਰ ਬਖਸ਼ਦੇ ਹੋਏ ਕਹਿੰਦੇ ਹਨ ਕਿ ਜੀਵ ਜੋ ਵੀ ਕਰਮ ਕਰਦਾ ਹੈ, ਉਸ ਦੇ ਅਨੁਸਾਰ ਉਸ ਦੇ ਸੰਸਕਾਰ ਬਣਦੇ ਹਨ ਤੇ ਉਹਨਾਂ ਸੰਸਕਾਰਾਂ ਅਨੁਸਾਰ ਉਸ ਦਾ ਸੁਭਾਅ ਬਣਦਾ ਹੈ, ਤੇ ਅਕਾਲ ਪੁਰਖ ਦੇ ਅਟਲ ਹੁਕਮ ਅਨੁਸਾਰ ਮਨੁੱਖ ਦੇ ਮੱਥੇ ਹਉਮੈ ਲੇਖ ਲਿਖਿਆ ਜਾਂਦਾ ਹੈ। ਜਿਵੇਂ ਮਾਇਆ ਅਤੇ ਜਗਤ ਦਾ ਪਸਾਰਾ waheguru ਜੀ ਦੇ ਹੁਕਮ ਨਾਲ ਹੋਇਆ ਹੈ, ਤਿਵੇਂ ਹੀ ਹਉਮੈ ਦੀ ਉਤਪਤੀ ਵੀ ਗੁਰੂ ਸਾਹਿਬ ਦੇ ਹੁਕਮ ਨਾਲ ਹੀ ਹੋਈ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਸਰੀਰ ਮਾਇਆ ਦਾ ਪੁਤਲਾ ਹੈ ਤੇ ਇਸ ਵਿੱਚ ਹਉਮੈ ਰੂਪ ਦੁਸ਼ਟੀ ਵੀ ਉਸ ਸੱਚੇ ਸਿਰਜਣਹਾਰ ਨੇ ਆਪ ਹੀ ਪਾਈ ਹੈ। ਇਹ ਕਿਉਂ ਹੈ? ਇਹ ਉਸ ਬਾਜ਼ੀਗਰ ਦੀ ਆਪਣੀ ਖੇਡ ਹੈ। ਇਹ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਇਹ ਗੱਲ ਠੀਕ ਹੈ ਕਿ ਹਉਮੈ ਦੀਰਘ ਰੋਗ ਹੈ, ਪਰ ਇਹ ਰੋਗ ਲਾ ਇਲਾਜ ਨਹੀਂ। ਇਸ ਉੱਤੇ ਕਾਬੂ ਪਾਉਣ ਦੀ ਜੁਗਤੀ ਹੈ ਸ਼ਬਦ ਦੀ ਕਮਾਈ ਕਰਨੀ। ਗੁਰੂ ਅੰਗਦ ਦੇਵ ਜੀ ਫਰਮਾਉਂਦੇ ਹਨ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ, ਕਿਰਪਾ ਕਰੇ ਜੇ ਆਪਣੀ, ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਨੋ ਜਨੋ, ਇਤ ਸੰਜਮ ਦੁਖ ਜਾਹੇ। ਜਦੋਂ ਅਸੀਂ ਇਤਿਹਾਸ ਵੱਲ ਝਾਤੀ ਮਾਰਦੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਸਾਰਾ ਪਰਿਵਾਰ ਵਾਰ ਕੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪੁੱਜੇ। ਉੱਥੋਂ ਦਾ ਰਹਿਣ ਵਾਲਾ ਭਾਈ ਡੱਲਾ ਗੁਰੂ ਜੀ ਨੂੰ ਕਹਿਣ ਲੱਗਾ, ਪਾਤਸ਼ਾਹ, ਜੇ ਜੰਗ ਵੇਲੇ ਮੈਨੂੰ ਤੇ ਮੇਰੇ ਸਿਪਾਹੀਆਂ ਨੂੰ ਯਾਦ ਕੀਤਾ ਹੁੰਦਾ ਤਾਂ ਐਡਾ ਨੁਕਸਾਨ ਨਾ ਹੁੰਦਾ। ਗੁਰੂ ਸਾਹਿਬ ਡੱਲੇ ਦੇ ਅੰਦਰ ਹੰਕਾਰ ਨੂੰ ਸਮਝ ਗਏ ਤੇ ਕਹਿਣ ਲੱਗੇ, ਡੱਲਿਆ, ਲਿਆ ਕੋਈ ਆਪਣਾ ਜਵਾਨ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਪਰ ਇਹ ਸੁਣ ਕੇ ਸਭ ਹੈਰਾਨ ਹੋ ਗਏ ਤੇ ਮੂੰਹ ਫੇਰ ਗਏ। ਡੱਲਾ ਵੀ ਕਹਿਣ ਲੱਗਾ, ਹਜ਼ੂਰ, ਕਿਸੇ ਜਾਨਵਰ ਦਾ ਸ਼ਿਕਾਰ ਕਰਕੇ ਇਹ ਬੰਦੂਕ ਪਰਖੀ ਜਾ ਸਕਦੀ ਹੈ, ਐਵੇਂ ਬੰਦਾ ਕਿਉਂ ਮਾਰਦੇ ਹੋ? ਨਿਸ਼ਾਨਾ ਪਰਖਣ ਦਾ ਹੁਕਮ ਗੁਰੂ ਸਾਹਿਬ ਦੇ ਸਿੰਘਾਂ ਨੂੰ ਸੁਣਾਇਆ ਗਿਆ। ਉਸ ਸਮੇਂ ਭਾਈ ਵੀਰ ਸਿੰਘ ਤੇ ਭਾਈ ਤੀਰ ਸਿੰਘ, ਜੋ ਆਪਸ ਵਿੱਚ ਪਿਓ ਪੁੱਤਰ ਸਨ, ਉਹ ਦਸਤਾਰ ਸਜਾ ਰਹੇ ਸਨ। ਬੰਦੂਕ ਦਾ ਨਿਸ਼ਾਨਾ ਬਣਨ ਲਈ ਇੱਕ ਦੂਜੇ ਦੇ ਅੱਗੇ ਆਣ ਖੜੋਣ ਲੱਗੇ, ਪਰ ਗੁਰੂ ਜੀ ਨੇ ਸਿਰਾਂ ਦੇ ਉੱਤੋਂ ਹੀ ਗੋਲੀ ਲੰਘਾ ਦਿੱਤੀ ਤੇ ਇਹ ਗੱਲ ਸਿੱਧ ਕਰ ਦਿੱਤੀ ਕਿ ਜਿੱਤ ਪ੍ਰਾਪਤ ਕਰਨ ਲਈ ਪੱਕਾ ਇਰਾਦਾ ਹੋਵੇ, ਸਵੈ ਵਿਸ਼ਵਾਸ ਹੋਵੇ, ਤਾਂ ਹੀ ਯੋਧੇ ਕੁਝ ਕਰਕੇ ਵਿਖਾਉਂਦੇ ਹਨ। ਐਸਾ ਦ੍ਰਿੜ ਵਿਸ਼ਵਾਸ ਪੈਦਾ ਹੁੰਦਾ ਹੈ ਗੁਰੂ ਦੇ ਹੁਕਮਾਂ ਤੋਂ। ਭਾਈ ਡੱਲਾ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਅੰਮ੍ਰਿਤ ਛਕ ਕੇ ਡੱਲਾ ਸਿੰਘ ਪ੍ਰਚਾਰਕ ਬਣਿਆ। ਭਾਈ ਗੁਰਦਾਸ ਜੀ ਆਪਣੇ ਕਵਿਤ ਵਿੱਚ ਫਰਮਾਉਂਦੇ ਹਨ, ਆਵਤ ਹੈ ਜਾ ਕੇ ਭੀਖ ਮੰਗਤ ਭਿਖਾਰੀ ਦੀਨ, ਦੇਖਤ ਅਧੀਨੈ ਨਿਰਾਸੋ ਨਾ ਬਿਡਾਰ ਹੈ, ਬੈਠਤ ਹੈ ਜਾ ਕੇ ਦਵਾਰ ਆਸਾ ਕੇ ਬਿਡਾਰ ਸਵਾਨ, ਅੰਤ ਕਰੁਣਾ ਕੇ ਤੋਰ ਟੂਕ ਤਾਹੇ ਡਾਰ ਹੈ। ਪਾਇਨ ਕੀ ਪਨਹੀ ਰਹਿਤ ਪਰਹਰੀ ਪਰੀ, ਤਾਹੂ ਕਾਹੂ ਕਾਜ ਉਠ ਚਲਤ ਸਮਾਰ ਹੈ। ਛਾੜ ਅਹੰਕਾਰ ਛਾਰ ਹੋਏ ਗੁਰਮਾਰਗ ਮੈਂ, ਕਬਹੂ ਕੈ ਦਇਆ ਕੈ ਦਿਆਲ ਭਗਤਾਰ ਹੈ। ਜੇ ਜੀਵ ਉੱਤੇ ਪ੍ਰਭੂ ਕਿਰਪਾ ਹੋ ਜਾਏ ਤਾਂ ਉਹ ਸਤ ਸੰਗਤ ਵਿੱਚ ਜੁੜ ਕੇ ਸ਼ਬਦ ਦੀ ਸੁਰਤ ਕਮਾਈ ਕਰੇ, ਤਾਂ ਸ਼ਬਦ ਵਿੱਚ ਸੁਰਤ ਜੋੜਨ ਅਤੇ ਗੁਰ ਉਪਦੇਸ਼ ਤੇ ਚੱਲਣ ਸਦਕਾ ਉਹ ਹਉਮੈ ਤੋਂ ਖਲਾਸੀ ਪਾ ਸਕਦਾ ਹੈ। ਜਦੋਂ ਜੀਵ ਸ਼ਬਦ ਦੀ ਅਭਿਆਸ ਕਮਾਈ ਕਰਦਾ ਹੈ ਤਾਂ ਗੁਰਦੇਵ ਟੁੱਟਦੇ ਹਨ ਤੇ ਆਪਣੀ ਕਿਰਪਾ ਦਾ ਹੱਥ ਜੀਵ ਦੇ ਸਿਰ ਦੇ ਉੱਤੇ ਰੱਖ ਦਿੰਦੇ ਹਨ। ਉਦੋਂ ਜੀਵ ਰੂਪ ਜਗਿਆਸੂ ਦੀ ਬਿਰਤੀ ਅੰਤਰਮੁਖੀ ਹੋ ਜਾਂਦੀ ਹੈ, ਬੁੱਧ ਬਦਲ ਜਾਂਦੀ ਹੈ। ਹਉਮੈ ਨਾਲ ਫੁੱਲ ਕੇ ਹਾਥੀ ਬਣਿਆ ਹੋਇਆ ਮਨ ਹੁਣ ਸਭ ਦੇ ਚਰਨਾਂ ਦੀ ਧੂੜ ਬਣ ਜਾਂਦਾ ਹੈ। ਭਗਤ ਕਬੀਰ ਜੀ ਫਰਮਾਉਂਦੇ ਹਨ, ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ, ਕਹਿ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਆਓ ਹੁਣ ਵਿਚਾਰੀਏ ਕਿ ਗੁਰੂ ਸਾਹਿਬ ਜੀ ਸ਼ਬਦ ਰਾਹੀਂ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ।
ਵਡਹੰਸ ਮਹਿਲਾ ਤੀਜਾ। ਵਡਹੰਸ ਇੱਕ ਰਾਗ ਦਾ ਨਾਮ ਹੈ। ਮਹਿਲਾ ਤੀਜਾ ਭਾਵ ਗੁਰੂ ਅਮਰਦਾਸ ਜੀ ਦੁਆਰਾ ਉਚਾਰਨ ਕੀਤਾ ਗਿਆ ਹੈ। ਗੁਰੂ ਸਾਹਿਬ ਪਹਿਲੇ ਬੰਦ ਅੰਦਰ ਬਖਸ਼ਿਸ਼ ਕਰਦੇ ਹਨ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਨਾਵੈ ਨਾਲ ਭਾਵ ਪ੍ਰਭੂ ਦੇ ਨਾਮ ਨਾਲ, ਵਿਰੋਧ ਦਾ ਅਰਥ ਹੈ ਵੈਰ, ਦੋਇ ਭਾਵ ਇਹ ਦੋਵੇਂ, ਇੱਕ ਠਾਏ ਭਾਵ ਇੱਕੋ ਥਾਂ ਵਿੱਚ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਹਉਮੈ ਦਾ ਗੁਰੂ ਦੇ ਨਾਮ ਦੇ ਨਾਲ ਵੈਰ ਹੈ। ਇਹ ਦੋਵੇਂ ਇੱਕੋ ਥਾਂ ਭਾਵ ਹਿਰਦੇ ਵਿੱਚ ਨਹੀਂ ਵਸ ਸਕਦੇ। ਹਉਮੈ ਵਿੱਚ ਸੇਵਾ ਨਾ ਹੋਵਈ, ਤਾਂ ਮਨ ਬਿਰਥਾ ਜਾਏ। ਬਿਰਥਾ ਭਾਵ ਖਾਲੀ। ਹਉਮੈ ਵਿੱਚ ਰਿਹਾ ਪ੍ਰਭੂ ਦੀ ਸੇਵਾ ਭਗਤੀ ਨਹੀਂ ਹੋ ਸਕਦੀ। ਜਦੋਂ ਮਨੁੱਖ ਹਉਮੈ ਵਿੱਚ ਟਿਕਿਆ ਪ੍ਰਭੂ ਦੀ ਸੇਵਾ ਭਗਤੀ ਕਰਦਾ ਹੈ, ਤਦੋਂ ਉਸ ਦਾ ਮਨ ਖਾਲੀ ਹੋ ਜਾਂਦਾ ਹੈ। ਹਉਮੈ ਅੰਦਰ ਖੜਕ ਹੈ, ਖੜਕੇ ਖੜਕ ਵਿਹਾਏ, ਹਉਮੈ ਵੱਡਾ ਰੋਗ ਹੈ, ਮਰ ਜੰਮੈ ਆਵੈ ਜਾਏ। ਸ਼ਬਦ ਦੇ ਰਹਾਉ ਦੇ ਬੰਦ ਅੰਦਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਹਰ ਚੇਤ ਮਨ ਮੇਰੇ, ਤੂੰ ਗੁਰ ਕਾ ਸ਼ਬਦ ਕਮਾਏ, ਹੁਕਮ ਮੰਨੈ ਤਾਂ ਹਰ ਮਿਲੈ, ਤਾਂ ਵਿੱਚੋਂ ਹਉਮੈ ਜਾਏ। ਰਹਾਉ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮੇਰੇ ਮਨ, ਤੂੰ ਗੁਰੂ ਦਾ ਸ਼ਬਦ ਵਸਾਉਣ ਦੀ ਕਮਾਈ ਕਰ ਤੇ ਪਰਮਾਤਮਾ ਦਾ ਨਾਮ ਸਿਮਰਦਾ ਰਹਿ। ਜੇਕਰ ਤੂੰ ਗੁਰੂ ਦਾ ਹੁਕਮ ਮੰਨੇਗਾ ਤਾਂ ਤੈਨੂੰ ਪਰਮਾਤਮਾ ਮਿਲ ਪਵੇਗਾ, ਤਾਂ ਤੇਰੇ ਅੰਦਰੋਂ ਹਉਮੈ ਦੂਰ ਹੋ ਜਾਵੇਗੀ। ਜਬ ਲਗ ਹੁਕਮ ਨ ਬੂਝਤਾ ਤਬ ਹੀ ਲੋ ਦੁਖੀਆ, ਗੁਰਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਸ਼ਬਦ ਦੇ ਦੂਸਰੇ ਬੰਦ ਅੰਦਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ, ਹਉਮੈ ਸਭ ਸ਼ਰੀਰ ਹੈ, ਹਉਮੈ ਓਪਤ ਹੋਏ। ਓਪਤ ਭਾਵ ਉਤਪਤੀ ਹੋਣੀ, ਜਨਮ ਮਰਨ ਦਾ ਗੇੜ ਬਣਨਾ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ, ਹੇ ਭਾਈ, ਸਰੀਰ ਧਾਰਨ ਕਰਨ ਦਾ ਸਾਰਾ ਸਿਲਸਿਲਾ ਹਉਮੈ ਕਾਰਨ ਹੀ ਹੈ। ਹਉਮੈ ਕਾਰਨ ਹੀ ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁਝ ਨਾ ਸਕੈ ਕੋਏ। ਗੁਬਾਰ ਭਾਵ ਘੁੱਪ ਹਨੇਰਾ। ਮਨੁੱਖ ਦੇ ਆਤਮਿਕ ਜੀਵਨ ਦੇ ਰਸਤੇ ਵਿੱਚ ਹਉਮੈ ਬੜਾ ਘੁੱਪ ਹਨੇਰਾ ਹੈ। ਕੋਈ ਵੀ ਹਉਮੈ ਦੇ ਘੁੱਪ ਹਨੇਰੇ ਵਿੱਚ ਆਤਮਿਕ ਜੀਵਨ ਦਾ ਰਸਤਾ ਨਹੀਂ ਸਮਝ ਸਕਦਾ। ਹਉਮੈ ਵਿੱਚ ਜਾਗਰਣ ਨਾ ਹੋਵਈ, ਹਰ ਭਗਤ ਨਾ ਪਵਈ ਥਾਏ। ਸ਼ਬਦ ਦੇ ਤੀਸਰੇ ਬੰਦ ਅੰਦਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨਾ ਬੁਝਿਆ ਜਾਏ।
ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਹਉਮੈ ਦੇ ਘੁੱਪ ਹਨੇਰੇ ਵਿੱਚ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ, ਪਰਮਾਤਮਾ ਦੀ ਰਜ਼ਾ ਸਮਝੀ ਨਹੀਂ ਜਾ ਸਕਦੀ। ਹਉਮੈ ਵਿੱਚ ਜੀਉ ਬੰਧ ਹੈ, ਨਾਮ ਨਾ ਵਸੈ ਮਨ ਆਏ। ਜੀਉ ਭਾਵ ਜੀਵਾਤਮਾ, ਬੰਧ ਮਤਲਬ ਰੁਕਾਵਟ, ਮਨ, ਇੱਥੇ ਮਨ ਵਿੱਚ ਨੰਨੇ ਨੂੰ ਸਿਹਾਰੀ ਹੈ, ਭਾਵ ਮਨ ਵਿੱਚ। ਹਉਮੈ ਦੇ ਵਿੱਚ ਜੀਵ ਆਤਮਾ ਵਾਸਤੇ ਆਤਮਿਕ ਜੀਵਨ ਦੇ ਰਸਤੇ ਵਿੱਚ ਰੋਕ ਬਣੀ ਰਹਿੰਦੀ ਹੈ। ਪਰਮਾਤਮਾ ਦਾ ਨਾਮ ਮਨੁੱਖ ਦੇ ਮਨ ਵਿੱਚ ਆ ਕੇ ਨਹੀਂ ਵਸ ਸਕਦਾ। ਹਉਮੈ ਕਿੱਥੋਂ ਉਪਜੈ, ਕਿਤ ਸੰਜਮ ਇਹ ਜਾਏ, ਹਉਮੈ ਇਹੋ ਹੁਕਮ ਹੈ, ਭਇਐ ਕਿਰਤ ਫਿਰਾਏ। ਸ਼ਬਦ ਦੇ ਅਖੀਰਲੇ ਬੰਦ ਅੰਦਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਨਾਨਕ ਸਤਿਗੁਰ ਮਿਲਿਐ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਸਤਿਗੁਰ ਮਿਲਿਆ ਭਾਵ ਜੇ ਗੁਰੂ ਮਿਲ ਪਵੇ, ਸੱਚ ਭਾਵ ਸਦਾ ਥਿਰ ਪ੍ਰਭੂ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ, ਹੇ ਨਾਨਕ, ਜੇ ਗੁਰੂ ਮਿਲ ਪਵੇ ਤਾਂ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ, ਤਦੋਂ ਸਦਾ ਥਿਰ ਪ੍ਰਭੂ ਮਨੁੱਖ ਦੇ ਮਨ ਵਿੱਚ ਆ ਵਸਦਾ ਹੈ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ। ਤਦੋਂ ਮਨੁੱਖ ਸਦਾ ਥਿਰ ਹਰਨਾਮ simran ਦੀ ਕਮਾਈ ਕਰਦਾ, ਸਦਾ ਥਿਰ ਹਰਨਾਮ ਵਿੱਚ ਟਿਕਿਆ ਰਹਿੰਦਾ ਹੈ, ਸੇਵਾ ਭਗਤੀ ਕਰਕੇ ਸਦਾ ਥਿਰ ਹਰੀ ਵਿੱਚ ਲੀਨ ਹੋ ਜਾਂਦਾ ਹੈ। ਧਨ ਪਿਰ ਕਾ ਇਕ ਹੀ ਸੰਗ ਵਾਸਾ, ਵਿੱਚ ਹਉਮੈ ਪੀਤ ਕਰਾਰੀ, ਗੁਰ ਪੂਰੈ ਹਉਮੈ ਪੀਤ ਤੋਰੀ, ਜਨ ਨਾਨਕ ਮਿਲੈ ਬਨਵਾਰੀ। ਸਮੁੱਚੇ ਸ਼ਬਦ ਦੀ ਵਿਚਾਰ ਵਿੱਚ ਗੁਰੂ ਸਾਹਿਬ ਜੀ ਸਾਡੇ ਤੇ ਇਹ ਬਖਸ਼ਿਸ਼ ਕਰ ਰਹੇ ਹਨ ਕਿ ਜੇਕਰ ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਨੀ ਹੈ ਤਾਂ ਸਾਨੂੰ ਹਉਮੈ ਨੂੰ ਛੱਡਣਾ ਪਵੇਗਾ। ਹਉਮੈ ਭਾਵ ਉਦੋਂ ਖਤਮ ਹੋਏਗਾ ਜਦੋਂ ਅਸੀਂ gurbani ਅਨੁਸਾਰ ਜੀਵਨ ਨੂੰ ਢਾਲਾਂਗੇ। ਸੋ ਇਸ ਕਰਕੇ ਸਭ ਕੁਝ ਕਰਨਹਾਰ ਉਸ ਅਕਾਲ ਪੁਰਖ waheguru ਨੂੰ ਮੰਨਣਾ ਚਾਹੀਦਾ ਹੈ। ਆਪਾਂ ਬਚਨ ਪੜ੍ਹਦੇ ਹਾਂ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਗੁਰੂ ਸਾਹਿਬ ਜੀ ਕਿਰਪਾ ਕਰਨ ਸਾਡੇ ਅੰਦਰੋਂ ਹਉਮੈ ਦਾ ਨਾਸ਼ ਤੇ ਨਾਮ ਦਾ ਪ੍ਰਕਾਸ਼ ਹੋ ਜਾਵੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਵਿਚਾਰਾਂ ਨਾਲ ਸਾਂਝ ਪਾ ਰਹੇ ਸੀ ਜੀ ਲੁਧਿਆਣਾ ਜ਼ੋਨ ਦਾ ਮਿਸ਼ਨਰੀ ਮੈਂਬਰ। ਆਓ ਹੁਣ ਮੈਂ ਕਪੂਰਥਲਾ ਜ਼ੋਨ ਦੇ ਮਿਸ਼ਨਰੀ ਮੈਂਬਰ ਨੂੰ ਬੇਨਤੀ ਕਰਾਂਗੀ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਜ ਜਾਣ ਜੀ ਤੇ ਆਪਣਾ ਵਿਸ਼ਾ ਨਿਭਾਉਣ, ਮਨ ਮੂੜੇ ਦੇਖ ਰਿਓ ਪ੍ਰਭ ਸੁਆਮੀ। ਇਸ ਤੋਂ ਬਾਅਦ ਜੀ ਜਲੰਧਰ ਜ਼ੋਨ ਦੇ ਮਿਸ਼ਨਰੀ ਮੈਂਬਰ ਨੂੰ ਬੇਨਤੀ ਕਰਾਂਗੇ ਕਿ ਸਟੇਜ ਦੇ ਕੋਲ ਆ ਜਾਣ ਜੀ।
ਕੁਝ ਜ਼ਰੂਰੀ ਬੇਨਤੀਆਂ ਜਿੰਨੀ ਦੇਰ ਤੱਕ ਅਗਲਾ ਪਾਰਟਿਸਪੈਂਟ ਸਟੇਜ ਤੇ ਸੁਸ਼ੋਭਿਤ ਨਹੀਂ ਹੋ ਜਾਂਦਾ। ਬੇਨਤੀ ਹੈ ਜੀ, ਜਿਹੜੇ ਜਿਹੜੇ ਮੈਂਬਰ ਕੁਝ ਬਾਹਰੋਂ ਆ ਰਹੇ ਹਨ ਜੀ ਜ਼ੋਨਾਂ ਵਿੱਚੋਂ, ਅਗਰ ਉਹਨਾਂ ਨੂੰ ਰਿਹਾਇਸ਼ ਲਈ ਜਗ੍ਹਾ ਚਾਹੀਦੀ ਹੈ, ਉਹਨਾਂ ਨੇ ਰਾਤ ਰੁਕਣਾ ਹੈ ਸਾਡੇ ਕੋਲ ਇੱਥੇ, ਤਾਂ ਕਿਰਪਾ ਕਰਕੇ ਫਸਟ ਫਲੋਰ ਤੇ ਟੀਮ ਬੈਠੀ ਹੋਈ ਹੈ, ਉਹਨਾਂ ਕੋਲੋਂ ਰਿਹਾਇਸ਼ ਦਾ ਇੰਤਜ਼ਾਮ ਕੀਤਾ ਹੋਇਆ ਉਹਨਾਂ ਨੇ। ਉਹ ਜਿੱਥੇ ਵੀ ਅਰੇਂਜਮੈਂਟ ਕਰਨਗੇ ਉਹਨਾਂ ਦਾ, ਉਹਨਾਂ ਨੂੰ ਅਲਾਟ ਕਰ ਦਿੱਤਾ ਜਾਏਗਾ। ਫਸਟ ਫਲੋਰ ਤੇ ਰਿਹਾਇਸ਼ ਵਾਲੀ ਟੀਮ, ਟੋਕਨ ਇਨਕੁਆਇਰੀ ਟੀਮ ਔਰ ਡਾਕਟਰੀ ਸਹਾਇਤਾ, ਤਿੰਨੋਂ ਟੀਮਾਂ ਇਹ ਜਿਹੜੀਆਂ ਹਨ, ਇਹ ਫਸਟ ਫਲੋਰ ਤੇ ਬੈਠੀਆਂ ਹੋਈਆਂ ਹਨ। ਕਿਰਪਾ ਕਰਕੇ ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਬਾਹਰ ਉਹਨਾਂ ਦੇ ਨਾਮ ਵੀ ਮੈਂਸ਼ਨ ਕੀ, ਨੰਬਰ, ਫੋਨ ਨੰਬਰ ਮੈਂਸ਼ਨ ਕੀਤੇ ਹੋਏ ਹਨ, ਉਹ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹਨ। ਤੇ ਫਸਟ ਫਲੋਰ ਦੇ ਉੱਤੇ ਉਹ ਬੈਠੇ ਹੋਏ ਹਨ ਜੀ, ਕਿਰਪਾ ਕਰਕੇ ਉੱਥੇ ਜਾ ਕੇ ਮਿਲਣ ਦੀ ਕਿਰਪਾਲਤਾ ਕਰਨ। ਤੇ ਜਿਹੜੇ ਜਿਹੜੇ ਅਗਲੇ ਵੀ ਪਾਰਟਿਸਪੈਂਟਸ ਹਨ, ਅਗਰ ਕਿਸੇ ਨੇ ਆਪਣੀ ਚੇਂਜਿੰਗ।